ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel P B ਤੇਰਾਂ ਵਾਲੇ ਤੇ। I hope ਤੁਸੀਂ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਜੀ। ਵਾਹਿਗੁਰੂ ਤੁਹਾਨੂੰ ਤੰਦਰੁਸਤੀਆਂ ਬਖਸ਼ਣ, ਤਰੱਕੀਆਂ ਬਖਸ਼ਣ ਜੀ। ਹਾਂਜੀ, ਅੱਜ ਆਪਾਂ ਕਰ ਰਹੇ ਸੀ ਆਪਣਾ ਸੂਟ ਸਿਲਾਈ ਤੇ ਤੁਹਾਨੂੰ ਦਿਖਾਉਣੇ ਆਪਾਂ ਕਿਹੜਾ ਸੂਟ ਸਟਿਚ ਕਰ ਰਹੇ ਸੀਗੇ। ਦੇਖੋ, ਇਸ ਤਰ੍ਹਾਂ ਦਾ ਆਪਾਂ ਘਰ ਪਾਉਣ ਵਾਸਤੇ ਲੈ ਕੇ ਆਏ ਸੀ ਕਾਟਨ ਦਾ ਸੂਟ, ਇਹ ਸਟਿਚ ਕਰ ਰਹੇ ਸੀ। ਸੋਚਿਆ ਸੀ ਤੁਹਾਨੂੰ ਸਟਿਚਿੰਗ ਕਰਨ ਤੋਂ ਬਾਅਦ ਹੀ ਦਿਖਾਵਾਂਗੇ। ਹਾਂਜੀ, ਸਟਿਚ ਕਰਦੇ ਕਰਦੇ ਆ ਗਿਆ ਆਪਣੇ ਰਿਸ਼ਤੇਦਾਰਾਂ ਦਾ ਫੋਨ ਤੇ ਹੁਣ ਉਹ ਆ ਰਹੇ ਨੇ, ਕਿਉਂਕਿ ਟਾਈਮ ਵੀ ਹੁਣ ਦੁਪਹਿਰ ਦਾ ਹੋਣ ਲੱਗਿਆ ਗਾ। ਤੇ ਆਪਾਂ ਫਟਾਫਟ ਆ ਗਏ ਰਸੋਈ ਦੇ ਵਿੱਚ ਤੇ ਰਸੋਈ ਦੇ ਵਿੱਚ ਦੇਖਦੇ ਹਾਂ ਕੀ ਦਾਲ ਸਬਜ਼ੀ ਆ। ਅੱਜ ਆਪਣੇ ਘਰ ਕੋਈ ਦਾਲ ਸਬਜ਼ੀ ਵੀ ਨਹੀਂ ਹੈਗੀ ਸੀ ਬਣੀ ਹੋਈ। ਇਹ ਤਾਂ ਪੱਕਾ ਗੱਲ ਹੁੰਦੀ, ਜਿੱਦੇ ਨਾ ਹੋਵੇ ਨਾ ਉਦਣ ਕੋਈ ਨਾ ਕੋਈ ਆਉਂਦਾ ਹੁੰਦਾ। ਤੇ ਚਲੋ ਦੇਖਦੇ ਹਾਂ ਕੀ ਬਣਾਈਏ ਹੁਣ ਆਪਾਂ ਉਹਨਾਂ ਵਾਸਤੇ। ਹਾਂਜੀ, ਰਸੋਈ ਵਿੱਚ ਹੋਰ ਤਾਂ ਕੁਛ ਨਹੀਂ ਸੀ, ਆਲੂ ਬੜੀਆਂ ਹੀ ਨੇਗੀਆਂ ਤੇ ਅੱਜ ਆਲੂ ਬੜੀਆਂ ਬਣਾ ਦਿੰਦੇ ਆਪਾਂ। ਆਲੂ ਕੱਟ ਲਏ ਨੇਗੇ ਤੇ ਬੜੀਆਂ ਵੀ ਭਿਉਂਤੀਆਂ। ਤੇ ਵੈਸੇ ਆਪਾਂ ਬਣਾਉਣੇ ਸੀ ਅੱਜ ਕਾਲੇ ਛੋਲੇ, ਕਾਲੇ ਛੋਲੇ ਵੀ ਭਿਉਂਤੇ ਪਏ ਸੀਗੇ ਆਪਣੇ, ਵੀ ਸੀਗਾ ਵੀ ਚਲੋ ਸ਼ਾਮ ਨੂੰ ਬਣਾਵਾਂਗੇ। ਤੇ ਹੁਣ ਉਹਨਾਂ ਦੇ ਆਉਣ ਕਰਕੇ ਆਪਾਂ ਨੂੰ ਅਚਾਨਕ ਸਬਜ਼ੀ ਬਣਾਉਣੀ ਪੈ ਰਹੀ ਹੈਗੀ। ਤੇ ਬਣਾ ਲੈਂਦੇ ਆਲੂ ਬੜੀਆਂ ਤੇ ਆਪਾਂ ਫਟਾਫਟ, ਤੇ ਤੁਹਾਨੂੰ ਤਿਆਰੀ ਕਰਕੇ ਫਿਰ ਮਿਲਦੇ ਹਾਂ। ਹੋ ਸਕਿਆ ਤਾਂ ਆਪਾਂ ਵੀਡੀਓ ਵੀ ਬਣਾਵਾਂਗੇ ਜਦੋਂ ਆਉਣਗੇ, ਤੇ ਜੇ ਨਾ ਬਣਾਈ ਗਈ ਤਾਂ ਫਿਰ ਦੇਖਦੇ ਆਂਗੇ ਵੀ ਕਿਵੇਂ ਦਾ, ਕਿਉਂਕਿ ਮੈਂ ਵੀ ਉਹਨਾਂ ਨੂੰ ਫਸਟ ਟਾਈਮ ਮਿਲ ਰਹੀ ਹਾਂ। ਉਹ ਸਾਡੇ ਆ ਰਹੇ ਨੇ ਪਾਪਾ ਜੀ ਦੇ ਨਾਨਕਿਆਂ ਤੋਂ, ਤੇ ਕਿਉਂਕਿ ਫਸਟ ਟਾਈਮ ਮਿਲ ਰਹੇ ਆ, ਦੇਖੋ ਕਿਵੇਂ ਦੇ ਆ ਹਨਾ। ਵੀ ਆਪਾਂ ਕਈ ਵਾਰ ਵੀਡੀਓ ਬਣਾ ਬਣਾ ਵੀ ਹੋਊਗੀ ਕਿ ਅਚਾਨਕ ਹੀ ਮਿਲਣ ਦਾ ਹੋ ਜਾਂਦਾ ਆਪਾਂ ਨੂੰ, ਤਾਂ ਕਰਕੇ ਫਿਰ ਦੇਖਦੇ ਹਾਂ, ਤੁਹਾਡੇ ਨਾਲ ਵੀਡੀਓ ਜ਼ਰੂਰ ਸਾਂਝੀ ਕਰਾਂਗੇ ਜੇ ਬਣਾਈ ਆਪਾਂ ਨੇ। ਲਓ ਜੀ, ਆਪਣੀ ਫਟਾਫਟ ਹੋ ਗਈ ਸਬਜ਼ੀ ਵੀ, ਦਾਲ ਵੀ ਤਿਆਰ ਆਲੂ ਬੜੀਆਂ ਦੀ। ਤੇ ਚਲੋ ਹੁਣ ਆਪਾਂ ਸੇਵੀਆਂ ਵੀ ਦੇਖ ਲਈਏ। ਲਓ ਜੀ, ਆਪਣੀਆਂ ਕਸਟਰਡ ਵਾਲੀਆਂ ਸੇਵੀਆਂ ਵੀ ਹੋ ਗਈਆਂ ਤਿਆਰ ਤੇ ਲੱਗਦਾ ਗੈਸਟ ਵੀ ਆ ਗਏ, ਦੇਖਦੇ ਆਪਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹਾਂਜੀ, ਇੱਥੇ ਹੈਗਾ ਸਵੇਰ ਦਾ ਟਾਈਮ ਤੇ ਆਪਾਂ ਸਵੇਰ ਦੇ ਕੰਮ ਧੰਦੇ ਕਰਨੇ ਆ, ਕਰਦੇ ਆ ਸ਼ੁਰੂ। ਤੇ ਹੁਣ ਆਪਾਂ ਪੀ ਲਈਏ ਚਾਹ। ਪਹਿਲਾਂ ਆਪਾਂ ਚਾਹ ਪੀਣ ਲੱਗ ਗਏ ਸੀਗੇ ਸਵੇਰ ਦੀ, ਕਿਉਂਕਿ ਪਹਿਲਾਂ ਬੱਚਿਆਂ ਨੂੰ ਭੇਜਿਆ ਗਾ, ਉਸ ਤੋਂ ਪਹਿਲਾਂ ਮੱਝਾਂ ਦਾ ਗਾਈਆਂ ਦਾ ਕੰਮ ਕਰਕੇ ਆਏ ਸੀਗੇ। ਫਿਰ ਹੁਣ ਬੱਚਿਆਂ ਦਾ ਸਕੂਲ ਵੀ ਲੱਗਣ ਲੱਗ ਗਿਆ ਤੇ ਫਿਰ ਹੁਣ ਪਹਿਲਾਂ ਬੱਚਿਆਂ ਦੀ ਤਿਆਰੀ ਕੀਤੀ ਹੈ, ਉਹਨਾਂ ਨੂੰ ਭੇਜਿਆ ਗਾ। ਹੁਣ ਸਵੇਰ ਦੇ ਵੱਜ ਚੁੱਕੇ ਨੇ ਪੌਣੇ ਸੱਤ ਤੇ ਹੁਣ ਫਿਰ ਆਪਾਂ ਕਰਨ ਲੱਗਦੇ ਹਾਂ ਸਵੇਰ ਦੇ ਕੰਮ ਧੰਦੇ। ਤੇ ਇਹ ਵਾਲਾ ਸੂਟ ਆਪਾਂ ਸਟਿਚ ਕਰ ਲਿਆ ਸੀ ਤੇ ਪਾ ਵੀ ਲੈਤਾ, ਕਿਉਂਕਿ ਇਹ ਆਪਾਂ ਘਰ ਪਾਉਣ ਵਾਸਤੇ ਬਣਾਏ ਸੀਗੇ। ਤੇ ਫਿਰ ਇਹਦੀ ਫੁੱਲ ਵੀਡੀਓ ਤੁਹਾਨੂੰ ਫੇਰ ਦਿਖਾ ਦਾਂਗੇ। ਤੇ ਹੁਣ ਚਲੋ ਜੀ ਆਪਾਂ ਕਰਨ ਲੱਗਦੇ ਹਾਂ ਸਾਫ਼ ਸਫਾਈਆਂ, ਤੇ ਬਣੇ ਰਹੋ ਵੀਡੀਓ ਦੇ ਨਾਲ ਤੇ ਵੀਡੀਓ ਨੂੰ ਕਰਿਆ ਕਰੋ ਇੰਜੋਏ। ਪਲੀਜ਼ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ ਤੁਹਾਨੂੰ ਆਪਣੀ ਵੀਡੀਓ ਦੀ ਕਿਵੇਂ ਦੀ ਲੱਗਦੀ ਹੈਗੀ।
ਤੇ ਆਪਾਂ ਹੁਣ ਜਦੋਂ ਉਸ ਦਿਨ ਤੁਹਾਨੂੰ ਦੱਸਿਆ ਸੀਗਾ ਵੀ ਆਪਣੇ ਰਿਸ਼ਤੇਦਾਰ ਆਉਣਾ ਸੀਗਾ, ਤੇ ਉਹ ਪਾਪਾ ਜੀ ਦੇ ਨਾਨਕਿਆਂ ਤੋਂ ਆਏ ਸੀਗੇ, ਪਾਪਾ ਜੀ ਦੇ ਮਾਮੇ ਦਾ ਬੇਟਾ ਸੀਗਾ, ਕਿਉਂਕਿ ਉਹ ਆਸਟ੍ਰੇਲੀਆ ਰਹਿੰਦੇ, ਕਾਫੀ ਟਾਈਮ ਬਾਅਦ ਆਏ ਸੀਗੇ। ਉਹ ਮੈਨੂੰ ਐ ਸੀ ਵੀ ਕਈ ਵਾਰ ਸਾਰੀ ਫੈਮਿਲੀ ਨਾ ਹੋਵੇ, ਪਰ ਉਹ ਇਕੱਲੇ ਹੀ ਆਏ ਸੀਗੇ। ਤੇ ਫਿਰ ਬਸ ਰੋਟੀ ਪਾਣੀ ਖਾ ਕੇ ਉਹ ਚਲੇ ਗਏ ਸੀਗੇ। ਤੇ ਉਸ ਤੋਂ ਬਾਅਦ ਫਿਰ ਆਪਾਂ ਨੇ ਸੂਟ ਸਟਿਚ ਕਰ ਲਿਆ ਸੀਗਾ। ਮੈਂ ਚਲੋ ਹੁਣ ਟਾਈਮ ਵੀ ਕਾਫੀ ਹੈਗਾ ਆਪਣੇ ਕੋਲ, ਕਿਉਂਕਿ ਦਾਲ ਸਬਜ਼ੀ ਤੁਹਾਨੂੰ ਪਤਾ ਆਪਾਂ ਬਣਾ ਚੁੱਕੇ ਸੀਗੇ, ਤੇ ਫਿਰ ਆਟਾ ਵਗੈਰਾ ਵੀ ਚੱਕਿਆ ਪਿਆ ਸੀਗਾ। ਫਿਰ ਮੈਂ ਕਿਹਾ ਚਲੋ ਹੁਣ ਫਰੀ ਹਾਂ, ਜਿੰਨਾ ਟਾਈਮ ਧਾਰ ਚੋਣ ਨਹੀਂ ਜਾਂਦੇ ਹੈਗੇ, ਚਲੋ ਸੂਟ ਹੀ ਸਟਿਚ ਕਰ ਲੈਂਦੇ ਹਾਂ। ਤੇ ਫਿਰ ਖੁਦ ਦਾ ਸੂਟ ਤਾਂ ਆਪਣਾ ਜਲਦੀ ਤਿਆਰ ਹੋ ਜਾਂਦਾ, ਕਿਉਂਕਿ ਆਪਾਂ ਨੂੰ ਕੋਈ ਇੰਨਾ ਉਹ ਨਹੀਂ ਹੁੰਦਾ ਹੈਗਾ। ਤੇ ਆਪਾਂ ਜਲਦੀ ਜਲਦੀ ਆਪਣਾ ਸੂਟ ਸਟਿਚ ਕਰ ਲਿਆ ਸੀ, ਤੇ ਆਪਾਂ ਕੱਲ੍ਹ ਸ਼ਾਮ ਨੂੰ ਇਹ ਪਾ ਵੀ ਲਿਆ ਸੀਗਾ। ਤੇ ਹੁਣ ਆਪਾਂ ਬਸ ਕੰਮ ਕਰਕੇ ਤੁਹਾਨੂੰ ਮਿਲਦੇ ਹਾਂ ਤੇ ਦਿਖਾਉਂਦੇ ਹਾਂ ਸਫਾਈਆਂ ਕਰਕੇ ਕੀ ਕੀ ਕਰਦੇ ਹਾਂ ਆਪਾਂ ਦਿਨ ਦੇ ਵਿੱਚ। ਤੇ ਇੱਕ ਸੂਟ ਹੋਰ ਆ, ਉਹ ਵੀ ਆਪਾਂ ਕਟਿੰਗ ਕਰਾਂਗੇ, ਤੇ ਫਿਰ ਤੁਹਾਨੂੰ ਉਹ ਵੀ ਦਿਖਾਵਾਂਗੇ ਆਪਾਂ ਕਿਵੇਂ ਦਾ ਬਣਾਇਆ ਗਾ। ਤੇ ਚਲੋ ਜੀ, ਕਰ ਲਈਏ ਹੁਣ ਆਪਾਂ ਸਵੇਰ ਦੀਆਂ ਸਫਾਈਆਂ, ਤੇ ਹੁਣ ਆਪਾਂ ਝਾੜੂ ਪੋਚੇ ਕਰਨੇ ਸ਼ੁਰੂ ਕਰ ਦਈਏ। ਲਓ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਭਾਂਡਿਆਂ ਤੋਂ ਹੀ ਸ਼ੁਰੂ ਕਰਦੇ ਹਾਂ। ਬੱਚੇ ਹੁਣ ਰੋਟੀ ਪਾਣੀ ਖਾ ਕੇ ਗਏ ਸੀਗੇ, ਤੇ ਹੁਣ ਆਪਾਂ ਭਾਂਡੇ ਸਾਫ਼ ਕਰ ਦਈਏ, ਫਿਰ ਮਿਲਦੇ ਹਾਂ ਤੁਹਾਨੂੰ।
ਹਾਂਜੀ, ਆਪਾਂ ਸਾਰੇ ਕੰਮ ਧੰਦੇ ਕਰਕੇ ਹੋ ਗਏ ਆ ਵਿਹਲੇ, ਤੇ ਹੁਣ ਆਪਾਂ ਕਰਦੇ ਹਾਂ ਆਪਣੇ ਸੂਟ ਦੀ ਕਟਿੰਗ। ਤੇ ਇਹ ਵਾਲਾ ਆਪਣਾ ਸੂਟ ਹੈਗਾ, ਤੇ ਇਹ ਵਾਲੀ ਇਹਦੇ ਨਾਲ ਲੈਸ ਮੈਚ ਕੀਤੀ ਹੈਗੀ, ਤੇ ਘਰੋਂ ਹੀ ਮਿਲ ਗਈ, ਆਪਣੇ ਘਰ ਪਈ ਸੀਗੀ, ਤੇ ਮੈਂ ਕਿਹਾ ਚਲੋ ਇਹਦੇ ਨਾਲ ਮੈਚ ਹੋ ਜੂਗੀ। ਇਹਦੇ ਵਿੱਚ ਵੀ ਥੋੜਾ ਜਿਹਾ ਗ੍ਰੀਨ ਹੈਗਾ ਗਾ, ਤੇ ਉਹਨੇ ਨਾਲ ਹੀ ਮੈਚ ਹੋ ਜਾਣੀ ਹੈਗੀ। ਤੇ ਕਿਉਂਕਿ ਆਪਾਂ ਘਰ ਹੀ ਪਾਉਣਾ ਸੂਟ, ਜ਼ਿਆਦਾ ਲੈਸਾਂ ਵਗੈਰਾ ਨਹੀਂ ਲਾਵਾਂਗੇ, ਸਿੰਪਲ ਹੀ ਸਿਆਵਾਂਗੇ। ਤੇ ਚਲੋ ਜੀ, ਇੱਥੇ ਹੀ ਆਪਾਂ ਵੀਡੀਓ ਦਾ ਕਰਦੇ ਹਾਂ ਐਂਡ। ਤੇ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਆ ਕਰੋ, ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ ਤੁਹਾਨੂੰ ਆਪਣੀ ਵੀਡੀਓ ਕਿਵੇਂ ਦੀ ਲੱਗਦੀ ਹੈ। Thank you ਜੀ।